ਆਪਾਂ ਉਸ ਪਵਿੱਤਰ ਸਥਾਨ ਤੇ ਬੈਠੇ ਆਂ ਅਕਾਲੀ ਬਾਬਾ ਫੂਲਾ ਸਿੰਘ ਜੀ ਉਹਨਾਂ ਨੇ ਜੋ ਪੰਥ ਲਈ ਕੁਰਬਾਨੀਆਂ, ਤਿਆਗ ਔਰ ਸੇਵਾ ਦਾ ਮਾਰਗ ਸਾਨੂੰ ਦਿੱਤਾ ਔਰ ਜਿਸ ਤਰ੍ਹਾਂ ਦੀਆਂ ਪੰਥਕ ਲੀਹਾਂ ਪਾਈਆਂ ਗੁਰੂ ਕਿਰਪਾ ਕਰੇ ਕਿ ਜਿਹੜੀ ਜਥੇਬੰਦੀ ਦੀ ਅਸੀਂ ਅੱਜ ਸਿਰਜਣਾ ਕਰਨ ਜਾ ਰਹੇ ਆਂ ਉਹ ਵੀ ਉਹਨਾਂ ਪੰਥਕ ਲੀਹਾਂ ਤੇ ਚੱਲ ਕੇ ਰਾਜਨੀਤੀ ਤੇ ਧਰਮ ਦਾ ਕੁੰਡਾ ਰੱਖਣ ਵਿੱਚ ਸਫਲ ਰਹੇ ਔਰ ਜੋ ਧਰਮ ਦੀ ਹਾਨੀ ਪਿਛਲੇ ਸਮੇਂ ਦੌਰਾਨ ਜਿਨ੍ਹਾਂ ਲੋਕਾਂ ਨੇ ਰੱਖੀ ਕਰਨੀ ਸੀ ਪੰਥ ਦੀ ਜਿਹੜੀ ਜਮਾਤ ਨੇ ਰੱਖੀ ਕਰਨੀ ਸੀ ਉਹ ਸਾਡੀ ਜਮਾਤ ਨੇ ਜੋ ਘਾਣ ਕੀਤਾ ਪੰਥਕ ਸੰਸਥਾਵਾਂ ਦਾ ਪੰਥਕ ਪਰੰਪਰਾਵਾਂ ਦਾ ਉਸ ਤੋਂ ਇਹ ਸਾਰਾ ਜਿਹੜਾ ਬਰਤਾਰਾ ਸ਼੍ਰੀ ਹਰਖਾਲਤਾਖਸਬ ਦੀ ਫਸੀਲ ਤੋਂ ਜੋ 2 ਦਸੰਬਰ ਨੂੰ ਵਾਪਰਿਆ ਉਸ ਦੇ ਤਹਿਤ ਜੋ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਗਈ ਸ਼੍ਰੋਮਣੀ ਅਕਾਲੀ ਦਲ ਦੇ ਲਈ ਹਰਖਾਲਤਾਖਸਬ ਦੇ ਹਦੇਸ਼ ਹੋਏ ਕਮੇਟੀ ਬਣੀ ਕਮੇਟੀ ਨੇ ਉਸ ਭਰਤੀ ਪ੍ਰਕਿਰਿਆ ਨੂੰ ਸ਼ੁਰੂ ਕੀਤਾ ਬੜੀਆਂ ਔਕੜਾਂ ਬੜੀਆਂ ਮੁਸ਼ਕਲਾਂ ਬੜੇ ਦਵਾ ਬڑے ਰਿਸ਼ਤਿਆਂ ਦੇ ਵਾਸਤੇ ਪਾਏ ਗਏ ਪਰੰਤੂ ਮੈਂ ਸਾਰੇ ਕਮੇਟੀ ਮੈਂਬਰ ਸਾਹਿਬਾਨ ਨੂੰ ਵਧਾਈ ਦਿਨਾਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਪੰਥ ਪ੍ਰਸਤੀ ਔਰ ਸ਼੍ਰੀ ਇਕਾਂਤਕ ਸਾਹਿਬ ਨੂੰ ਸਮਰਪਿਤ ਭਾਵਨਾ ਦਾ ਆਪਣਾ ਸਬੂਤ ਦੇ ਕੇ ਆਪਣੇ ਨਿੱਜੀ ਹਿੱਤਾਂ ਨੂੰ ਸਵਾਰਥਾਂ ਨੂੰ ਲਾਲਸਾਵਾਂ ਨੂੰ ਤਿਆਗ ਕੇ ਜੋ ਇਹ ਉਪਰਾਲਾ ਕੀਤਾ ਗੁਰੂ ਦੇ ਅਸ਼ੀਰਵਾਦ ਨਾਲ ਉਹਦੇ ਵਧਾਈ ਦੇ ਪਾਤਰ ਨੇ ਸੰਗਤ ਨੇ ਜੋ ਸ਼੍ਰੀ ਕਾਲ ਤੱਕ ਸਾਡੇ ਨਾਮ ਤੇ ਸਹਿਯੋਗ ਦਿੱਤਾ ਔਰ ਤਕਰੀਬਨ ਸਹੀ ਰੂਪ ਵਿੱਚ 15 ਲੱਖ ਦੀ ਭਰਤੀ ਬਿਨਾਂ ਕਿਸੇ ਪਲੇਟਫਾਰਮ ਤੋਂ ਬਿਨਾਂ ਕਿਸੇ ਰਾਸੀ ਪਾਰਟੀ ਤੋਂ ਬਿਨਾਂ ਕਿਸੇ ਰਾਸੀ ਸੈਟਅਪ ਤੋਂ ਥਲੜੇ ਲੈਵਲ ਤੇ ਸਿਰਫ ਤੇ ਸਿਰਫ ਇੱਕ ਮੂਵਮੈਂਟ ਦੇ ਰੂਪ ਵਿੱਚ ਭਰਤੀ ਹੋਈ ਹੈ ਇਹ ਸਿਰਫ ਤੇ ਸਿਰਫ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਭਾਵਨਾ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਪਾਲਣਾ ਨੂੰ ਮੁੱਖ ਰੱਖ ਕੇ ਹੋਈ ਹੈ ਇਹ ਸਾਰੀ ਲੀਡਰਸ਼ਿਪ ਨੂੰ ਹਰ ਵਿਅਕਤੀ ਨੂੰ ਇਸ ਗੱਲ ਦਾ ਜ਼ਰੂਰ ਮੈਂ ਸਮਝਦਾ ਅਹਿਸਾਸ ਵੀ ਹੋਣਾ ਚਾਹੀਦਾ ਔਰ ਅਹਿਸਾਸ ਰੱਖਣਾ ਵੀ ਚਾਹੀਦਾ ਸੋ ਇਹ ਪਲੇਟਫਾਰਮ ਜੋਸ਼ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਿਰਜिती ਦੇ ਰੂਪ ਵਿੱਚ ਸਿਰਜਿਆ ਜਾ ਰਿਹਾ ਹੈ ਇਹ ਨਰੋਲ ਰੂਪ ਵਿੱਚ ਪੰਥ ਦੀ ਪੰਜਾਬ ਦੀ ਚੜ੍ਹਦੀ ਕਲਾ ਲਈ ਨਿਸ਼ਕਾਮ ਰੂਪ ਵਿੱਚ ਸੇਵਾ ਕਰਨ ਦਾ عہد ਲੈ ਕੇ ਤੁਰੇਗਾ ਇਸ ਗੱਲ ਦਾ ਤੁਹਾਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਆਂ ਸੰਗਤ ਦੀਆਂ ਡੈਲੀਗੇਟ ਸਹਿਬਾਨ ਦੀਆਂ ਬਹੁਤ ਭਾਵਨਾਵਾਂ ਨੇ ਸੰਗਤ ਔਰ ਪੰਥਕ ਲੋਕ ਬੜੇ ਨਿਰਾਸ਼ ਨੇ ਬਹੁਤ ਲੰਮੇ ਸਮੇਂ ਤੋਂ ਉਹ ਨਿਰਾਸ਼ਤਾ ਦਾ ਦੌਰ ਖਤਮ ਕਰਕੇ ਪੰਥ ਨੂੰ ਇੱਕ ਨਵੀਂ ਦਿਸ਼ਾ ਦੇਣੀ ਹੈ ਸ਼੍ਰੋਮਣੀ ਅਕਾਲੀ ਦਲ ਇੱਕ ਸਰੀਰ ਸੀ ਸਰੀਰ ਹੈ ਪੰਥ ਸਾਡੀ ਰੂਹ ਹੈ ਔਰ ਉਹ ਰੂਹ ਬਹੁਤ ਲੰਮੇ ਸਮੇਂ ਤੋਂ ਉਦਾਸ ਸੀ ਉਹਨਾਂ ਨੂੰ ਕੋਈ ਰਸਤਾ ਨਹੀਂ ਸੀ ਦਿਖ ਰਿਹਾ ਅਸੀਂ ਬਾਰ-ਬਾਰ ਨਵੇਂ-ਨਵੇਂ ਤਜਰਬੇ ਕਰਕੇ ਫੇਲ ਹੋ ਰਹੇ ਸੀ ਅੱਜ ਇੱਕ ਨਵਾਂ ਪਲੇਟਫਾਰਮ ਸ਼੍ਰੋਮਣੀ ਅਕਾਲੀ ਦਲ ਦੀ ਪੁਨਰਸਰਜਿਤੀ ਦਾ ਜੋ ਸਿਰਜਿਆ ਜਾ ਰਿਹਾ ਗੁਰੂ ਕਰੇ ਕਿ ਤੁਸੀਂ ਐਸੇ ਪਰਦਾਨ ਐਸੇ ਆਗੂਆਂ ਨੂੰ ਅੱਗੇ ਲੈ ਕੇ ਆਵੋ ਜਿਹੜੇ ਪੰਥ ਪ੍ਰਸਤੀ ਨੂੰ ਸਮਰਪਿਤ ਹੋਣ ਪੰਥ ਪ੍ਰਾਂਤੀ ਦੀ ਭਾਵਨਾ ਉਹਨਾਂ ਦੇ ਵਿੱਚ ਕੁੱਟ-ਕੁੱਟ ਕੇ ਭਰੀ ਹੋਵੇ ਜਿਸ ਤਰ੍ਹਾਂ ਦਾ ਸੰਕਲਪ ਸਾਨੂੰ ਗੁਰੂ ਮਹਾਰਾਜ ਨੇ ਅਕਾਲੀ ਬਾਬਾ ਫੂਲਾ ਸਿੰਘ ਉਹਨਾਂ ਨੇ ਦਿੱਤਾ ਉਹ ਸੰਕਲਪ ਦੀ ਪਹਿਰੇਦਾਰੀ ਕਰਨ ਦੇ ਉਹ ਲੋਕ ਸਮਰੱਥ ਵੀ ਹੋਣ ਔਰ ਉਹਨਾਂ 'ਚ ਭਾਵਨਾ ਵੀ ਹੋਵੇ ਔਰ ਮੈਂ ਇੱਕ ਦੋ ਗੱਲਾਂ ਕਰਕੇ ਸਟੇਜ ਦੀ ਕਾਰਵਾਈ ਸ਼ੁਰੂ ਕਰੂੰਗਾ ਮੈਂ ਬੇਨਤੀ ਕਰਨੀ ਚਾਹਨਾ ਕਿ ਜੋ ਭਰਤੀ ਕਮੇਟੀ ਬਣਾਈ ਗਈ ਸੀ ਉਹਦੇ ਦੋ ਕਾਰਜ ਸੀ ਪਹਿਲਾ ਕਾਰਜ ਸੀ ਭਰਤੀ ਕਮੇਟੀ ਦਾ ਕਿ ਪੰਥ ਕੋਲੇ ਜਾ ਕੇ ਭਰਤੀ ਪ੍ਰਕਿਰਿਆ ਮੁਕੰਮਲ ਕਰਕੇ ਨਿਰਪੱਖ ਤਰੀਕੇ ਨਾਲ ਡੈਲੀਗੇਟਾਂ ਦੀ ਚੋਣ ਕਰਕੇ ਪੰਥ ਪ੍ਰਵਾਨਤ ਪ੍ਰਧਾਨ ਆ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਦਿੱਤਾ ਜਾਵੇ ਔਰ ਅਸੀਂ ਉਸ ਪ੍ਰਕਿਰਿਆ ਨੂੰ ਗੁਰੂ ਦੇ ਅਸ਼ੀਰਵਾਦ ਨਾਲ ਸੰਗਤ ਦੀ ਕਿਰਪਾ ਨਾਲ ਬੜੀ ਪਾਰਦਰਸ਼ਤਾ ਢੰਗ ਨਾਲ ਪੂਰਾ ਕੀਤਾ। ਪਹਿਲੀ ਵਾਰੀ ਬਹੁਤ ਲੰਮੇ ਸਮੇਂ ਤੋਂ ਬਾਅਦ ਕਿਸੇ ਬਜ਼ੁਰਗਾਂ ਨੇ ਦੇਖਿਆ ਹੋਵੇ ਪਤਾ ਨਹੀਂ ਮੇਰਾ ਕਹਿਲਾ ਸਾਡੀ ਪੀੜ੍ਹੀ ਵਾਲਿਆਂ ਨੇ ਤਾਂ ਹੀ ਦੇਖਿਆ ਹੋਣਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਡੈਲੀਗੇਟ ਸੰਗਤ ਵੱਲੋਂ ਪ੍ਰਵਾਨ ਕਰਵਾ ਕੇ ਜਕਾਰੇ ਲਾ ਕੇ ਪ੍ਰਵਾਨ ਕਰਵਾਏ ਗਏ। ਕੋਈ ਵੀ ਕਿਤੇ ਵੀ ਕਿਤੇ ਪਾਰਦਰਸ਼ਤਾ ਦੀ ਘਾਟ ਨਹੀਂ ਰਹੀ ਔਰ ਨਰੋਲ ਰੂਪ ਵਿੱਚ ਸਾਰਿਆਂ ਨੇ ਪ੍ਰਵਾਨ ਕਰਕੇ ਡੈਲੀਗੇਟ ਚੁਣੇ ਨੇ ਔਰ ਅੱਜ ਤੁਸੀਂ ਡੈਲੀਗੇਟ ਹਾਊਸ ਜਿਹੜਾ ਬੈਠਾ ਮੈਂ ਵੀ ਬੇਨਤੀ ਕਰਦਾ ਜੇ ਕੋਈ ਵੀ ਵਿਅਕਤੀ ਡੈਲੀਗੇਟ ਨਹੀਂ ਹੈ ਜਾਂ ਕੋਈ ਸਿਕਿਉਰਟੀ ਵਾਲੇ ਸੱਜਣ ਇੱਥੇ ਖੜੇ ਨੇ ਕਿਸੇ ਆਗੂ ਦੇ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਸਾਨੂੰ ਆਪਣੀ ਪ੍ਰਕਿਰਿਆ ਮੁਕੰਮਲ ਕਰਨ ਦਿਓ ਕਿਰਪਾ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਉਹ ਸਿਰਫ ਡੈਲੀਗੇਟਾਂ ਤੋਂ ਬਿਨਾਂ ਕੋਈ ਹੋਰ ਕੋਈ ਅੰਦਰ ਨਾ ਆ ਰਹੇ ਸੋ ਪ੍ਰਕਿਰਿਆ ਕਮਲ ਹੋਣ ਤੋਂ ਬਾਅਦ 11 ਅਗਸਤ ਦੀ ਤਰੀਕ ਰੱਖੀ ਗਈ ਹੈ ਰਾਜੋ ਦਿਨ ਇਤਿਹਾਸਿਕ ਦਿਨ ਆਇਆ ਜਿਸ ਦਿਨ ਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਕਰਨ ਜਾ ਰਹੇ ਹਾਂ ਦੂਸਰਾ ਕਾਰਨ ਸੀ ਸ਼੍ਰੋਮਣੀ ਅਕਾਲੀ ਦਲ ਨੂੰ ਜੋ ਆਦੇਸ਼ ਹੋਏ ਸੀ ਕਮੇਟੀ ਨੂੰ ਕਿ ਪੰਥਕ ਏਕਤਾ ਲਈ ਕੋਸ਼ਿਸ਼ਾਂ ਕੀਤੀਆਂ ਜਾਣ ਉਸ ਪੰਥਕ ਏਕਤਾ ਲਈ ਕਮੇਟੀ ਨੇ ਵੱਖ-ਵੱਖ ਪੰਥਕ ਧਿਰਾਂ ਨਾਲ ਵੱਖ-ਵੱਖ ਸਾਡੀਆਂ ਸੰਪਰਦਾਵਾਂ ਸੰਸਥਾਵਾਂ ਨਾਲ ਬਹੁਤ ਵੱਡੇ ਪੱਧਰ ਤੇ ਮੀਟਿੰਗਾਂ ਕੀਤੀਆਂ ਔਰ ਉਹਨਾਂ ਦੇ ਬੜੇ ਸਾਰਥਕ ਨਤੀਜੇ ਨੇ ਜਿਹੜੇ ਉਹ ਸਾਨੂੰ ਦੇਖਣ ਨੂੰ ਮਿਲੇ ਔਰ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਦੇਖਣ ਨੂੰ ਮਿਲਣਗੇ ਇਸ ਗੱਲ ਦਾ ਵੀ ਤੁਹਾਨੂੰ ਪ੍ਰੋਸਾ ਦਿਨੇ ਆ ਅਸੀਂ ਹੋਰ ਕਿਸਮ ਦੇ ਬਹੁਤ ਪੰਥਕ ਵਿਦਵਾਨਾਂ ਦੀ ਪੰਥਕ ਵਿਚਾਰਧਾਰਾ ਰੱਖਣ ਵਾਲੇ ਲੋਕਾਂ ਦੀ ਰਹਿ ਲੈ ਕੇ ਇਹ ਸਾਰਾ ਜਿਹੜਾ ਸੰਕਲਪ ਹੈ ਉਹਨੂੰ ਸਿਰਜਣ ਦਾ ਯਤਨ ਕੀਤਾ ਸੋ ਦੂਸਰੀ ਮੈਂ ਇਹ ਵੀ ਇੱਕ ਸੁਝਾਅ ਸੰਗਤ 'ਚੋਂ ਸਾਰੀ ਲੀਡਰਸ਼ਿਪ ਦੀ ਔਰ ਪੰਥਕ ਸੰਸਥਾਵਾਂ ਦੀ ਵਿਦਵਾਨਾਂ ਦੀ ਰਏ ਸੀ ਕਿ ਧਰਮ ਤੋਂ ਜਿਹੜਾ ਰਾਜਨੀਤੀ ਦਾ ਘਾਣ ਕੀਤਾ ਗਿਆ ਹੈ ਧਰਮ ਦਾ ਰਾਜਨੀਤੀ ਵੱਲੋਂ ਉਸ ਨੂੰ ਅਕਾਲੀ ਦਲ ਵਿੱਚ ਖਤਮ ਕਰਕੇ ਰਾਜਨੀਤੀ ਤੇ ਧਰਮ ਦਾ ਕੁੰਡਾ ਜਿਹੜਾ ਹੋਣਾ ਉਹ ਬਹੁਤ ਜ਼ਰੂਰੀ ਆ ਧਰਮ ਦੇ ਕੁੰਡੇ ਤੋਂ ਬਿਨਾ ਰਾਜਨੀਤੀ ਕਦੇ ਸਫਲਤਾਪੂਰਵਕ ਟੰਗਣਾ ਸਹੀ ਦਿਸ਼ਾ ਵੱਲ ਨਹੀਂ ਵੱਧ ਸਕਦੀ ਇਸ ਦਾ ਸਬੂਤ ਅਕਾਲੀ ਬਾਬਾ ਫੂਲਾ ਸਿੰਘ ਉਹਨਾਂ ਦਾ ਉਹ ਸਿਧਾਂਤ ਆ ਜਦੋਂ ਉਹਨਾਂ ਨੇ ਉਸ ਸਮੇਂ ਦੇ ਮਹਾਰਾਜਾ ਰਣਜੀਤ ਸਿੰਘ ਨੂੰ ਆਪਣੀ ਗਲਤੀ ਦਾ ਅਹਿਸਾਸ ਕਰਵਾਇਆ ਔਰ ਧਰਮ ਦੀ ਸਰਵਉੱਚਤਾ ਨੂੰ ਸਾਬਤ ਕੀਤਾ ਇਸ ਕਰਕੇ ਅੱਜ ਵੀ ਜੋ ਪੰਥ ਵਿੱਚ ਗੜਾਵਟ ਸਾਡੇ ਅਖੌਤੀ ਸ਼ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਲਿਆਂਦੀ ਆ ਉਸ ਨੂੰ ਪੂਰਤੀ ਕਰਨ ਲਈ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਨ ਲਈ ਧਰਮ ਦਾ ਕੁੰਡਾ ਰਾਜਨੀਤੀ ਉੱਪਰ ਰੱਖਿਆ ਜਾਏਗਾ ਔਰ ਇੱਕ ਪੰਥਕ ਕੌਂਸਲ ਦੀ ਸਥਾਪਨਾ ਕੀਤੀ ਜਾਏਗੀ ਜੋ ਰਾਜਨੀਤੀ ਤੇ ਧਰਮ ਦਾ ਕੁੰਡਾ ਦਾ ਕੰਮ ਕਰੇਗੀ ਔਰ ਹੁਣ ਜੋ ਸ਼ਕਤੀਆਂ ਦੀ ਚੋਣ ਕਰਨੀ ਆ ਜੋ ਸ਼ਕਤੀਆਂ ਨੂੰ ਤੁਸੀਂ ਅੱਗੇ ਲੈ ਕੇ ਆਉਣਾ ਇਹ ਫੈਸਲਾ ਪੰਥ ਦਾ ਔਰ ਡੈਲੀਗੇਟ ਸਹਿਬਾਨ ਦਾ ਸਾਡਾ ਰੋਲ ਹੈ ਜਿਹੜਾ ਕਮੇਟੀ ਦਾ ਪਾਰਦਰਸ਼ਤਾ ਢੰਗ ਨਾਲ ਭਰਤੀ ਕਰਨੀ ਵਾਂਤ ਪਰਵਾਂਤ ਸਿੱਖਿਸ਼ੀਤਾ ਦੀ ਗੱਲ ਕਰਨੀ ਉਹ ਹੁਣ ਡੈਲੀਗੇਟ ਹਾਊਸ ਦਾ ਕੰਮ ਹੈ ਤੁਹਾਨੂੰ ਵੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਇਹ ਬੜੀ ਮਿਹਨਤ ਬੜੀਆਂ ਭਾਵਨਾਵਾਂ ਔਰ ਸੰਗਤ ਦੀਆਂ ਬਹੁਤ ਵੱਡੀਆਂ ਇਛਾਵਾਂ ਨਾਲ ਇਹ ਆਪਣਾ ਕਾਰਜ ਅਜਨੇ ਪਰੇ ਚੜ ਰਿਹਾ ਹੈ ਇਹਦੇ ਵਿੱਚ ਕਿਸੇ ਦੇ ਨਿੱਜੀ ਹਿੱਤ ਕਿਸੇ ਦੀ ਰਾਸੀ ਲਾਲਸਾ ਨੂੰ ਕੋਈ ਥਾਂ ਨਹੀਂ ਹੋਣੀ ਚਾਹੀਦੀ ਔਰ ਇਸ ਵਿੱਚ ਨਰੋਲ ਰੂਪ ਵਿੱਚ ਇੱਕ ਪੰਥਕ ਭਾਵਨਾ ਪੰਥ ਦਾ ਦਰਦ ਹੈ ਜਿਹੜਾ ਸਾਨੂੰ ਦੇਖਣਾ ਚਾਹੀਦਾ ਔਰ ਅਸੀਂ ਕੋਸ਼ਿਸ਼ ਕਰੀਏ ਜੋ ਸਾਰੇ ਆਗੂ ਸਹਿਬਾਨ ਨੇ ਵਿਚਾਰ ਕੀਤੇ ਨੇ ਸਰ ਚੀਜ਼ ਦਾ ਫੈਸਲਾ ਡੈਲੀਗੇਟ ਹਾਊਸ ਨੇ ਕਰਨਾ ਕਿਸੇ ਨੂੰ ਕੋਈ ਅਧਿਕਾਰ ਨਹੀਂ ਹੈ ਕਿ ਡੈਲੀਗੇਟ ਹਾਊਸ ਤੋਂ ਬਿਨਾ ਕੋਈ ਵਿਅਕਤੀ ਆਪਣੀ ਨਿੱਜੀ ਗੱਲ ਕਰ ਸਕੇ ਡੈਲੀਗੇਟ ਹਾਊਸ ਦੀ ਪ੍ਰਵਾਨਗੀ ਤੋਂ ਬਿਨਾ ਕੋਈ ਚੀਜ਼ ਹੈ ਜਿਹੜੀ ਅੱਗੇ ਪ੍ਰਵਾਨ ਨਹੀਂ ਕੀਤੀ ਜਾ ਸਕਦੀ ਇਹ ਵੀ ਮੈਂ ਬੇਨਤੀ ਕਰਦਾ ਮੈਂ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਦਮਦਮਾ ਸਾਹਿਬ ਦੇ ਵੀ ਜਥੇਦਾਰ ਰਹੇ ਹੁਕਮਨਾਮਾ ਸਾਹਿਬ ਜਾਰੀ ਕਰਨ ਵੇਲੇ ਬੜਾ ਉਹਨਾਂ ਨੇ ਵੱਡਾ ਰੋਲ ਵੀ ਨਿਭਾਇਆ ਔਰ ਉਹਨਾਂ ਨੇ ਪਿਛਲੇ ਦੌਰ ਚ ਕੁਝ ਗੱਲਾਂ ਚਲੀਆਂ ਬੜਾ ਵੱਡਾ ਬਣ ਦਿਖਾਇਆ ਕਿ ਬੀਬੀ ਸਤਵੰਤ ਕੌਰ ਜੀ ਜੋ ਮਹਾਨ ਸ਼ਹੀਦ ਭਾਈ ਅਮਰੀਕ ਸਿੰਘ ਉਹਨਾਂ ਦੀ ਸੁਪੁੱਤਰੀ ਨੇ ਉਹਨਾਂ ਨੇ ਕਿਹਾ ਕਿ ਮੇਰਾ ਨਾਂ ਉਹ ਨਾ ਵਿਚਾਰਿਆ ਜਾਵੇ ਜੇ ਉਹ ਬਣਨਾ ਚਾਹੁੰਦੇ ਨੇ ਮੈਨੂੰ ਪਰਵਾਹ ਨਾ ਪਰ ਬੀਬੀ ਜੀ ਨੇ ਕੀ ਕਿਹਾ ਬੀਬੀ ਜੀ ਨੇ ਕਿਹਾ ਕਿ ਆਪ ਕਮੇਟੀ ਨੂੰ ਪ੍ਰਧਾਨ ਬਣਦੇ ਆਦੇਸ਼ ਨਹੀਂ ਸੀ ਕਮੇਟੀ ਨੂੰ ਭਰਤੀ ਪ੍ਰਕਿਰਿਆ ਮੁਕੰਮਲ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਪੰਥ ਪ੍ਰਵਾਨਤ ਪ੍ਰਧਾਨ ਦੇਣ ਦੇ ਆਦੇਸ਼ ਸੀ ਸੋ ਮੈਂ ਇਹ ਦੋਨਾਂ ਸ਼ਖਸੀਤਾਂ ਦੀ ਇਸ ਮਹਾਨਤਾ ਦੇ ਕੇ ਵੀ ਸੀਸ ਝੁਕਾਉਂਦਾ ਹੋਇਆ ਉਹਨਾਂ ਦਾ ਧੰਨਵਾਦ ਕਰਦਾ ਸੋ ਇਹ ਧਰਮ ਔਰ ਰਾਜਨੀਤੀ ਦਾ ਸਮੇਲ ਜੋ ਸ਼੍ਰੋਮਣੀ ਅਕਾਲੀ ਦਲ ਤੋਂ ਉੜਾ ਸਾਹ ਦੇ ਜਾਣ ਤੋਂ ਬਾਅਦ ਸਮਾਪਤ ਹੋ ਚੁੱਕਿਆ ਸੀ ਉਹ ਸਮੇਲ ਗੁਰੂ ਅਜਿ ਕਿਰਪਾ ਕਰੇ ਕਿ ਤੁਸੀਂ ਦੁਬਾਰਾ ਉਸ ਤਰ੍ਹਾਂ ਦਾ ਸਮੇਲ ਬਣਾਵੋ ਜਿਹਦੇ ਨਾਲ ਧਰਮ ਤੇ ਦਾ ਕੁੰਡਾ ਰਾਜਨੀਤੀ ਤੇ ਰਹੇ ਆਹ ਰਾਜਨੀਤਿਕ ਸਥਿਤੀਆਂ ਸਾਡੀ ਪੰਥ ਦੀ ਇਸ ਢੰਗ ਨਾਲ ਰਹਿਮਾਈ ਕਰਨ ਜਿਹਦੇ ਤੇ ਅਸੀਂ ਮਾਣ ਕਰ ਸਕੀਏ ਪੰਥਕ ਦਰਦ ਨੂੰ ਪੰਥਕ ਮੁਸ਼ਕਲਾਂ ਔਰ ਪੰਥ ਦੇ ਮਸਲੇਆਂ ਨੂੰ ਉਹ ਸਮਝਦੇ ਵੀ ਹੋਣ ਹੱਲ ਕਰਨ ਦੀ ਸਮਰੱਥਾ ਵੀ ਹੋਵੇ ਭਾਵਨਾ ਵੀ ਹੋਵੇ ਡਾਇਲੌਗ ਤੇ ਬੈਠ ਕੇ ਕੇਂਦਰ ਦੀਆਂ ਸਰਕਾਰਾਂ ਹੋਰ ਸੰਸਥਾਵਾਂ ਸੰਪਰਦਾਵਾਂ ਨੂੰ ਪ੍ਰਭਾਵਿਤ ਕਰਨ ਦੀ ਉਹਨਾਂ ਵਿੱਚ ਸਮਰੱਥਾ ਵੀ ਹੋਵੇ ਸੋ ਇਸ ਤਰ੍ਹਾਂ ਦੀ ਲੀਡਰਸ਼ਿਪ ਅੱਜ ਡੈਲੀ ਗਾਉਟ ਹਾਊਸ ਨੇ ਅੱਜ ਦੇ ਇਤਿਹਾਸਿਕ ਦਿਨ ਤੇ ਕੌਮ ਨੂੰ ਦੇਣੀ ਹੈ ਔਰ ਅਗੋਂ ਫਰਜ਼ ਆ ਜਿਹੜਾ ਉਸ ਲੀਡਰਸ਼ਿਪ ਨੇ ਨਿਭਾਉਣਾ ਕਿ ਉਹ ਅੱਜ ਜੋ ਪੰਥਕ ਦਰਦ ਹੈ ਪੰਥ ਦੀਆਂ ਭਾਵਨਾਵਾਂ ਨੇ ਉਹਨਾਂ ਦੀ ਤਰਜਮਾਨੀ ਕਰਕੇ ਇੱਕ ਐਸਾ ਪੰਥਕ ਪ੍ਰੋਗਰਾਮ ਦਈਏ ਜਿਹਦੇ ਨਾਲ ਪੰਥ ਇਹ ਸਮਝੇ ਕਿ ਅੱਜ ਇੱਕ ਆਸ ਦੀ ਕਿਰਨ ਉੱਠੀ ਹੈ ਜਿਹਦੇ ਨਾਲ ਪੰਥ ਦਾ ਕੋਈ ਭਲਾ ਹੋ ਸਕਦਾ ਇਸ ਉਮੀਦ ਨਾਲ ਪੰਥ ਨੇ ਭਰਤੀ ਕੀਤੀ ਹੈ ਇਸ ਉਮੀਦ ਨਾਲ ਪੰਥ ਅੱਜ ਸਾਰਾ ਤੋਂ ਆਪਣੇ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਲਈ ਆਇਆ ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਕਿਉਂਕਿ ਅਸੀਂ ਭਰਤੀ ਕਮੇਟੀ ਦੇ ਮੈਂਬਰ ਵੀ ਸੀ ਭਰਤੀ ਕਮੇਟੀ ਦਾ ਰੋਲ ਔਰ ਤੁਹਾਡੀਆਂ ਭਾਵਨਾਵਾਂ ਤੁਹਾਡੀ ਕੀਤੀ ਹੋਈ ਕਾਹਲਣਾ ਜੋ ਤੁਸੀਂ ਕੀਤੀ ਆ ਸਾਰੇ ਆਗੂ ਵਰਕਰ ਸਹਿਬਾਨ ਨੇ ਉਹਦਾ ਜ਼ਿਕਰ ਕਰਨਾ ਮੈਂ ਸਮਝਦਾ ਅੱਜ ਦੇ ਇਤਿਹਾਸਿਕ ਦਿਨ ਤੇ ਸਾਡੀ ਡਿਊਟੀ ਵੀ ਸੀ ਔਰ ਮੈਂ ਸਮਝਦਾ ਸਾਡਾ ਫਰਜ਼ ਵੀ ਸੀ ਸੋ ਮੈਂ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਇਸ ਬਹੁਤ ਵੱਡੀ ਪ੍ਰਕਿਰਿਆ ਨੂੰ ਮੁਕੰਮਲ ਕਰਨ ਲਈ ਸਹਿਯੋਗ ਦੇਣ ਲਈ ਕੋਟਨ-ਕੋਟ ਤੇ ਦਿਲੋਂ ਧੰਨਵਾਦ ਕਰਦਾ ਪੰਥ ਪ੍ਰਸਤ ਹੋ ਜੀਏ ਰਾਸੀ ਲਾਲਸਾ ਤੁਹਾਡੀਆਂ ਆਪੇ ਹੀ ਪੂਰੀਆਂ ਹੋ ਜਾਣਗੀਆਂ ਜਦੋਂ ਕੱਲੀਆਂ ਰਾਸੀ ਲਾਲ ਸਾਹਾ ਮਗਰ ਤੁਰੋਂਗੇ ਪੰਥ ਪ੍ਰੰਸਤੀ ਛੱਡ ਕੇ ਜਿਵੇਂ ਦੂਜੇ ਤੁਰੇ ਨੇ ਤਾਂ ਫਿਰ ਰਾਸੀ ਲਾਲ ਸਾਹਾ ਵੀ ਪੂਰੀਆਂ ਨਹੀਂ ਹੋਣੀਆਂ ਔਰ ਪੰਥ ਵੀ ਤੁਹਾਨੂੰ ਨਕਾਰ ਦੂਗਾ ਇਹ ਵਰਤਾਰਾ ਹੋਇਆ ਅਕਾਲੀ ਦਲ ਨਾਲ ਪਹਿਲਾਂ ਸੋ ਅੱਜ ਉਹ ਵਰਤਾਰੇ ਛੱਡ ਕੇ ਇੱਕ ਪੰਥ ਪ੍ਰਵਾਂਤ ਮਾਹੌਲ ਆ ਜਿਹੜਾ ਆਪਾਂ ਉਹ ਸਿਰਜਦੀਏ ਜੋ ਸਾਨੂੰ ਉਮੀਦ ਹੈ ਕਿ ਸਾਡੀ ਲੀਡਰਸ਼ਿਪ ਦੇਣ ਵਿੱਚ ਕਾਮਯਾਬ ਹੋਊਗੀ ਸੋ ਮੈਂ ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਔਰ ਸਨਮਾਨਯੋਗ ਸ਼ਖਸੀਅਤ ਜੋ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ ਅਨੁਸ਼ਾਸਿਓ ਨੇ ਜਿਨ੍ਹਾਂ ਉਹ ਸੰਤ ਸਮਾਜ ਦੀ ਰਹਿਨਮਾਈ ਕਰਦੇ ਨੇ ਸਮੂਚੀਆਂ ਪੰਥਕ ਧਿਰਾਂ ਵੱਲੋਂ ਪੰਥਕ ਸੰਸਥਾਵਾਂ ਪੰਥਕ ਸੰਪਰਦਾਵਾਂ ਔਰ ਪੰਥਕ ਹਤੈਸ਼ੀਆਂ ਵੱਲੋਂ ਸਭ ਦੀ ਭਾਵਨਾ ਹੈ ਕਿ ਸਾਡੇ ਸਤਿਕਾਰਯੋਗ ਬਾਬਾ ਸਰਬਜੋ ਸਿੰਘ ਜੀ 베ਦੀ ਸਾਹਿਬ ਉਹ ਆ ਕੇ ਸਮੁੱਚੇ ਡੈਲੀਗੇਟ ਹਾਊਸ ਨੂੰ ਇਸ ਇਤਿਹਾਸਕ ਦਿਨ ਤੇ ਜੀਆਂ ਆ ਵੀ ਕਹਿਣ ਜੀਆਂ ਕਹਿ ਕੇ ਕੋਈ ਵੱਡੇ ਨੇ ਬਹੁਤ ਵੱਡੀ ਉਹਨਾਂ ਦੀ ਵਿਰਾਸਤ ਹੈ ਕੋਈ ਸਾਨੂੰ ਰਹਿ ਦੇ ਸਕਣ ਉਹ ਵੀ ਅਸੀਂ ਭਾਗਾਂ ਵਾਲੇ ਹੋਵਾਂਗੇ